ਐਜੂਕੇਸ਼ਨ ਨੂੰ ਬਿਹਤਰ ਤਰੀਕੇ ਦੇ ਨਾਲ ਪੰਜਾਬ ਸਰਕਾਰ ਵੱਲੋਂ ਸਕੂਲ ਆਫ ਐਮੀਨੈਂਸ ਖੋਲ੍ਹੇ ਗਏ ਨੇ। morinda ਦੇ ਵਿੱਚ ਮੌਜੂਦ ਹਾਂ, ਜਿੱਥੇ ਸਟਾਫ ਤੇ ਪ੍ਰਿੰਸੀਪਲ ਆਹਮੋ ਸਾਹਮਣੇ ਨਹੀਂ ਜਾਣਦੇ ਕਿ ਮਾਮਲਾ ਕੀ ਹੈ। ਸਰ, ਕੀ ਮਾਮਲਾ ਜੀ ਅੱਜ?
ਇਹ ਦੇਖੋ ਜੀ, ਹੁਣ ਵੀ ਜਿਹੜਾ ਹੈ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਵਰਡ ਯੂਜ਼ ਕੀਤਾ ਗਿਆ ਕੰਮ ਚੋਰ ਸ਼ਬਦ, ਜਦ ਕਿ ਮੈਂ ਆਪਣੀ 2 ਸਾਲ ਦੀ ਪ੍ਰਾਪਤੀ ਤੁਹਾਡੇ ਸਾਹਮਣੇ ਦੱਸ ਕੇ ਹਟਿਆ। ਅਗਰ ਅਸੀਂ ਕੰਮ ਚੋਰੀ ਕੀਤੀ ਹੁੰਦੀ ਤਾਂ ਪ੍ਰਾਪਤੀ ਕਿੱਥੋਂ ਆਉਂਦੀ ਸਕੂਲ ਦੀ? ਠੀਕ ਹੈ ਜੀ। ਔਰ ਜਿਹੜੇ ਇਹ ਕਹਿ ਰਹੇ ਨੇ 10 15, 10 15 ਨਹੀਂ ਹੈ, ਉਹ ਦੋ ਟੀਚਰ ਹੈ, ਠੀਕ ਹੈ ਜੀ, ਦੋ ਤਿੰਨ ਟੀਚਰ ਹੈ ਜਿਨ੍ਹਾਂ ਨੂੰ ਇਹਨਾਂ ਨੇ ਆਪਣੇ ਨਾਲ ਕਰਿਆ ਹੋਇਆ ਹੈ, ਠੀਕ ਹੈ ਜੀ। ਔਰ ਉਹਨਾਂ ਦੀ ਬਦੌਲਤ ਹੀ ਜਿਹੜਾ ਸਕੂਲ ਦਾ ਮਾਹੌਲ ਹੈ ਉਹ ਨਿਹਾਇਤ ਹੀ ਖਰਾਬ ਹੋ ਚੁੱਕਿਆ।
ਨਹੀਂ, ਮਸਲਾ ਕਿਆ ਚੱਲ ਰਿਹਾ? ਪਿਛਲੇ ਕਾਫੀ ਦਿਨਾਂ ਤੋਂ ਕਹਿੰਦੇ ਕੋਈ ਪ੍ਰੋਸੈਸਿੰਗ ਚੱਲ ਰਹੀ ਹੈ, ਕੋਈ ਇਨਕੁਆਇਰੀ ਚੱਲ ਰਹੀ ਹੈ, ਕੀ
ਮੈਂਟਲ ਟੌਰਚਰ ਦਾ ਜੀ, ਆਹੀ ਹਰਾਸ਼ਮੈਂਟ ਦਾ, ਅਨਐਥੀਕਲ ਲੈਂਗੁਏਜ ਯੂਜ਼ ਕਰੀ ਜਾਂਦੀ, ਭੱਦੀ ਸ਼ਬਦਾਵਲੀ ਦੀ ਵਰਤੋਂ ਕਰੀ ਜਾਂਦੀ। ਉਰੇ ਜਿਹੜਾ ਹੈ ਟੀਚਰਾਂ ਨੂੰ ਇੱਕ ਇਹ ਲਗਾਓ ਵੀ ਦਫ਼ਤਰ ਦੇ ਮੂਹਰੇ 2-2 ਘੰਟੇ ਬਾਹਰ ਖੜ੍ਹਾ ਕੇ ਰੱਖਿਆ ਜਾਂਦਾ ਹੈ। ਸਾਡੇ ਕਈ ਟੀਚਰ ਇਹੋ ਜਿਹੇ ਆ ਵੀ ਉਹ ਜੇ ਆਉਣਗੇ ਵੀ ਕੰਮ ਕਰਨ ਦੇ ਲਈ, ਲੇਕਿਨ ਉਹਨਾਂ ਨੂੰ ਪਹਿਲਾਂ ਇਹ ਕਿਹਾ ਜਾਂਦਾ ਵੀ ਰੁਕ ਜਾਓ। ਪਹਿਲਾਂ ਬੋਰਡ ਵੀ ਲੱਗਿਆ ਸੀ ਉਰੇ ਦੇ ਆਪਣਾ ਵੀ ਇਹਨਾਂ ਨੇ ਕਿਹਾ ਹੈ ਵੀ ਬਿਨਾਂ ਆਗਿਆ ਅੰਦਰ ਆਉਣਾ ਮਨ੍ਹਾ ਹੈ, ਜਦ ਕਿ ਇੱਥੇ ਇਹ ਜੀ ਭਾਵਨਾ ਯੂਜ਼ ਨਹੀਂ ਹੁੰਦੀ।
ਅੱਜ ਕੀ ਮਸਲਾ ਹੋਇਆ ਸੀ ਜੋ ਟੀਚਰ ਬੇਹੋਸ਼ ਹੋਏ ਨੇ?
ਅੱਜ ਸਰ ਸਾਡੇ ਲੈਕਚਰਰ ਮੈਥ ਨੇ, ਸੰਦੇਸ਼ ਮੈਡਮ ਨੇ, ਉਹ ਪ੍ਰਿੰਸੀਪਲ ਮੈਡਮ ਨਾਲ ਕੱਲ੍ਹ ਵੀ ਉਹਨਾਂ ਦੀ ਕੋਈ ਗੱਲ ਹੋਈ ਸੀ, ਉਹ ਪਰੇਸ਼ਾਨ ਸੀਗੇ। ਅੱਜ ਸਵੇਰੇ ਫਿਰ ਮੈਡਮ ਨੇ ਉਹਨਾਂ ਨੂੰ ਆਫਿਸ 'ਚ ਬੁਲਾਇਆ। ਆਫਿਸ 'ਚ ਬੁਲਾ ਕੇ ਉਹਨਾਂ ਨੂੰ ਕਾਫੀ ਕੁਛ ਬੋਲਿਆ ਗਿਆ। ਚਲੋ ਮੈਂ ਉਸ ਟਾਈਮ ਕਲਾਸ 'ਚ ਸੀਗੀ, ਮੈਨੂੰ ਇਹੀ ਪਤਾ ਚੱਲਿਆ ਵੀ ਜਦੋਂ ਮੈਡਮ ਉੱਥੋਂ ਆਫਿਸ ਤੋਂ ਬਾਹਰ ਆਏ, ਰੋਂਦੇ ਹੋਏ ਬਾਹਰ ਆਏ, ਉਹ ਗਿਰ ਗਏ। ਉਹਨਾਂ ਨੂੰ ਸੰਭਾਲਿਆ, ਮਤਲਬ ਉਹ ਹੋਸ਼ 'ਚ ਨਹੀਂ ਸੀਗੇ ਕਿ ਜਿਹੜੇ ਟੀਚਰ ਉੱਥੇ ਖੜ੍ਹੇ ਸੀਗੇ, ਫਿਰ ਉਹਨਾਂ ਨੂੰ ਹੋਸਪਿਟਲ ਭੇਜਿਆ ਗਿਆ ਅਤੇ ਹੋਸਪਿਟਲ ਵੀ ਜਿਹੜੇ ਟੀਚਰ ਗਏ ਉਹ ਮੈਡਮ ਨੇ ਹੀ ਭੇਜੇ। ਸਾਨੂੰ ਨਹੀਂ ਪਤਾ ਵੀ ਉਹ ਇਸ ਟਾਈਮ ਕਿਹੜੇ ਹੋਸਪਿਟਲ 'ਚ ਨੇ, ਸਾਡਾ ਕੋਈ ਉਹਨਾਂ ਨਾਲ ਗੱਲ ਨਹੀਂ ਹੋਈ ਅਤੇ ਉਹ ਬਹੁਤ ਜ਼ਿਆਦਾ ਸੀਰੀਅਸ ਸੀਗੇ ਮੈਡਮ ਉਸ ਟਾਈਮ ਜਦੋਂ ਉਹਨਾਂ ਨੂੰ ਲੈ ਕੇ ਗਏ ਸਕੂਲੋਂ।
ਸਰ, ਕਿਹਨਾਂ ਕੋਲ ਕੇਸ ਚੱਲ ਰਿਹਾ ਹੈ? ਐਜੂਕੇਸ਼ਨ ਵਿਭਾਗ ਨੂੰ ਦਿੱਤਾ ਜਾਂ ਕਿਹਨਾਂ ਕੋਲ ਕੇਸ?
ਇਹ ਸਿੱਖਿਆ ਸਕੱਤਰ ਨੂੰ ਜਿਹੜਾ ਕੇਸ ਭੇਜਿਆ ਗਿਆ ਜੀ।
ਹਾਂਜੀ, ਕਦੋਂ ਕੁ ਭੇਜਿਆ ਸੀ?
ਇਹ ਜੀ 4 ਤਰੀਕ ਨੂੰ ਭੇਜਿਆ ਗਿਆ ਸੀ, 4 ਅਪ੍ਰੈਲ ਨੂੰ, ਜਿਹੜੀ ਉਹਨੇ ਲਾਸਟ ਟਾਈਮ ਉਹਦੀ ਇਨਕੁਆਇਰੀ ਹੋ ਕੇ ਹਟੀ ਹੈ, ਠੀਕ ਹੈ ਜੀ। ਅਤੇ
ਕਿਆ ਕੁਛ ਸਾਹਮਣੇ ਆਇਆ ਇਨਕੁਆਇਰੀ 'ਚ?
ਇਨਕੁਆਇਰੀ ਦੇ ਵਿੱਚ ਜਿਹੜੀ ਇਹ ਮੈਮ ਨੇ ਗੱਲ ਕਹੀ ਆ ਵੀ ਮੇਰੇ ਨਾਲ 15 ਹੈ ਜਾਂ 16 ਹੈ, ਦੇਖੋ ਹੁਣ ਜਦੋਂ ਇਨਕੁਆਇਰੀ ਦੀ ਰਿਪੋਰਟ ਆਉਣੀ ਹੈ ਉਸ ਸਾਹਮਣੇ ਆ ਜਾਏਗੀ। ਉਹ ਵਿਭਾਗ ਦਾ ਕੰਮ ਹੈ, ਸਾਨੂੰ ਵਿਭਾਗ 'ਤੇ ਉਹ ਪੂਰਾ ਭਰੋਸਾ ਹੈ ਵੀ ਜੋ ਵੀ ਕੰਮ ਹੋਏਗਾ ਬਹੁਤ ਵਧੀਆ ਹੋਏਗਾ।
ਇੱਕ ਤੁਸੀਂ ਪਹਿਲਾ ਸ਼ਬਦ ਵਰਤਿਆ ਵੀ ਇਨਕੁਆਇਰੀ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ,
ਹਾਂਜੀ, ਬਿਲਕੁਲ ਇਨਕੁਆਇਰੀ ਨੂੰ ਪ੍ਰਭਾਵਿਤ ਕੀਤਾ ਜਾਇਆ। ਉਹਨਾਂ ਨੇ ਜਿਹੜੀ DO ਦਫ਼ਤਰੋਂ ਟੀਮ ਲੱਗੀ ਸੀ ਉਹਨਾਂ ਦੇ ਉੱਪਰ ਵੀ ਓਬਜੈਕਸ਼ਨ ਚੁੱਕਿਆ ਗਿਆ।
ਕਿਹਨਾਂ ਨੇ ਚੁੱਕਿਆ?
ਪ੍ਰਿੰਸੀਪਲ ਵੱਲੋਂ ਜਿਹੜਾ ਹੈ ਉਹਨਾਂ ਉੱਤੇ ਵੀ ਓਬਜੈਕਸ਼ਨ ਚੁੱਕਿਆ ਗਿਆ ਜੀ।
ਪਹਿਲੀ ਇਨਕੁਆਰੀ ਦੇ ਵਿੱਚ ਜਿਹੜੇ ਦੋ ਬੰਦੇ ਆਏ ਸੀ, ਇੱਕ ਕੈਮਿਸਟਰੀ ਵਾਲੇ ਸੀਗੇ ਸਤਿੰਦਰ ਸਰ, ਤਾਂ ਇੱਕ ਮੈਡਮ ਸੀਗੇ, ਕਿਆ ਮੈਡਮ ਦਾ ਨਾਮ ਹੈ?
ਸਤਿੰਦਰ ਮੈਡਮ, ਸਤਿੰਦਰ ਸਿੰਘ ਗਰਚਾ ਜੀ ਤੇ ਦੂਸਰੇ ਅਨੀਤਾ ਵਰਮਾ ਜੀ ਤੇ
ਅਨੀਤਾ ਮੈਮ। ਤਾਂ ਪਹਿਲੀ ਇਨਕੁਆਰੀ ਦੇ ਵਿੱਚ ਤਾਂ ਕੋਈ ਓਬਜੈਕਸ਼ਨ ਨਹੀਂ ਲੱਗਾ ਕਿ ਸੀਨੀਅਰ ਜੂਨੀਅਰ ਦਾ, ਪਰ ਸੈਕਿੰਡ ਟਾਈਮ ਪਤਾ ਨਹੀਂ ਮੈਡਮ ਨੂੰ ਕੁਛ ਲੱਗਦਾ ਹੋਣਾ, ਮੈਡਮ ਨੇ ਸੀਨੀਅਰ ਜੂਨੀਅਰ ਦਾ ਦੋਸ਼ ਲਾਤਾ ਅਤੇ ਇੱਕ ਜਿਹੜਾ ਮੈਂਬਰ ਹੈ ਉਹ ਸਕੂਲ 'ਚ ਆਏ ਅਤੇ ਉਹ DO office ਤੋਂ ਪਤਾ ਨਹੀਂ ਕਿਹਦੇ ਨਾਲ ਗੱਲ ਕਰਾਈ ਅਤੇ ਉਹਨਾਂ ਨੂੰ ਭਿਜਵਾਤਾ।
ਆਬਜੈਕਸ਼ਨ ਨਹੀਂ ਕੀਤਾ ਜੀ।
ਫਿਰ ਇੱਕ ਬੰਦਾ ਹੀ ਇਨਕੁਆਰੀ ਕਰਕੇ ਗਿਆ, ਮਤਲਬ ਇਨਕੁਆਰੀ ਦੀ ਦੋ ਬੰਦਿਆਂ ਦੀ ਡਿਊਟੀ ਲੱਗੀ ਸੀ ਉਸ ਦਿਨ, ਇੱਕ ਬੰਦੇ ਨੂੰ ਵਾਪਸ ਭੇਜਤਾ, ਸਿਰਫ ਇੱਕ ਬੰਦਾ ਜਿਹੜਾ ਹੈ ਉਹ ਇਨਕੁਆਰੀ ਕਰਕੇ ਗਿਆ।
ਤਿੰਨ ਕੁ ਵਾਰੀ।
ਉਰੇ ਪ੍ਰਿੰਸੀਪਲ ਮੈਡਮ ਨੂੰ ਕਿੰਨਾ ਸਾਲ ਹੋ ਗਏ ਜੀ?
3 ਸਾਲ ਹੋ ਗਏ।
ਮੈਂ ਇੱਕ ਸਵਾਲ ਕਰਨਾ ਚਾਹੁੰਦਾ ਤੁਹਾਨੂੰ, ਪੂਰੇ ਹਲਕੇ ਦੇ ਵਿੱਚ ਇੱਕ ਇੱਕ ਸਕੂਲ ਚੁਣਿਆ ਗਿਆ ਸਕੂਲ ਆਫ ਐਮੀਨੈਂਸ ਇਹਦੇ ਲਈ ਵੀ ਚੰਗੀ ਸਿੱਖਿਆ ਦਿੱਤੀ ਜਾਂਦੀ ਹੈ, ਜਦੋਂ ਆਹ ਕੁਛ ਐਦਾਂ ਦਾ ਮਾਹੌਲ ਹੋਊਗਾ ਤਾਂ ਬੱਚੇ ਕਿਸ ਤਰ੍ਹਾਂ ਪੜ੍ਹ ਸਕਣਗੇ?
ਪਤਾ ਨਹੀਂ ਅਸੀਂ ਕਿਸ ਤਰੀਕੇ ਨਾਲ ਬੱਚਿਆਂ ਦਾ ਲੋਸ ਨਹੀਂ ਹੋਣ ਦਿੰਦੇ। ਉਹ ਤਾਂ ਬੱਚੇ ਤੁਹਾਨੂੰ ਦੱਸ ਸਕਦੇ ਹੈ ਕਿ ਬੱਚਿਆਂ ਦਾ ਲੋਸ ਨਹੀਂ ਅਸੀਂ ਹੋਣ ਦਿੰਦੇ। ਸਾਰੀਆਂ ਕਲਾਸਿਸ ਲੱਗਦੀਆਂ, ਸਾਰਾ ਕੰਮ ਪ੍ਰੋਪਰ ਚੱਲਦਾ ਹੈ। ਜਿਹੜਾ ਮੈਡਮ ਨੇ ਕਿਹਾ ਵੀ ਕੁਝ ਮਿਹਨਤੀ ਬੰਦੇ ਜਿਹੜੇ ਨੇ ਉਹ ਮੈਡਮ ਵੱਲ ਨੇ, ਇਹਦਾ ਮਤਲਬ ਕਿ ਉਹ ਦੋ ਬੰਦੇ ਸਿਰਫ ਸਕੂਲ ਚਲਾ ਰਹੇ ਨੇ, ਬਾਕੀ ਅਸੀਂ ਸਾਰੇ ਨਿਕੰਮੇ ਆ। ਠੀਕ ਹੈ, ਸਾਰਿਆਂ ਨੂੰ ਜੋ ਕੰਮ ਦਿੱਤਾ ਹੈ।
28 ਬੰਦਿਆਂ ਨੇ ਅਸੀਂ ਸਾਈਨ ਕੀਤੇ ਆ, 28 ਬੰਦਿਆਂ ਨੇ, 28 ਬੰਦੇ ਨਿਕੰਮੇ ਆ। ਮਹੀਨੇ ਪਹਿਲਾਂ ਜਦੋਂ ਕੰਪਲੇਂਟ ਨਹੀਂ ਹੋਈ ਸੀ, ਮੈਨੂੰ ਸਕੂਲ ਦਾ ਪਿੱਲਰ ਕਿਹਾ ਜਾਂਦਾ ਸੀ। ਸਾਰੇ ਖੜੇ ਆ, ਸਿਮਰਨ ਮੈਡਮ ਇੰਨੀ ਤਾਰੀਫ ਹੁੰਦੀ।
ਕੀ ਨਾਮ ਆਪਣਾ ਜੀ?
ਸਿਮਰਨਜੀਤ ਕੌਰ, ਇੰਗਲਿਸ਼ ਮਿਸਟਰਸ ਹੈ ਮੈਂ। ਕਹਿੰਦੇ ਸਿਮਰਨ ਮੈਡਮ ਇੰਨੇ ਵਧੀਆ ਕੰਮ ਕਰਦੇ, ਮੇਰੇ ਡਾਇਰੀ ਤੇ ਨੋਟ ਹੈ, ਹਾਰਡ ਵਰਕਿੰਗ ਡੈਡੀਕੇਟਿਡ ਟੀਚਰ। ਆ ਇਨਕੁਆਇਰੀ ਤੋਂ ਬਾਅਦ ਕਿਉਂਕਿ ਮੈਂ ਆਪਣੀ ਰੇਜ਼ ਕੀਤੀ, ਪਹਿਲਾਂ ਸਾਨੂੰ ਲੱਗਦਾ ਸੀ ਕਿ ਚਲੋ ਨਹੀਂ ਮੈਡਮ ਨੇ ਕੰਮ ਕਰਾਉਣਾ ਹੀ ਹੈ, ਮੁਖੀ ਦਾ ਚਾਹੇ ਇਹੀ ਰੋਲ ਹੁੰਦਾ। ਪਰ ਜਦੋਂ ਸਾਨੂੰ ਐਡੀ ਸਾਡੀ ਬੇਇੱਜ਼ਤੀ ਹੋਣੀ ਬਾਹਰ ਖੜੇ ਖੜੇ ਹੋ ਕੇ, ਕਲਾਸਾਂ ਦੇ ਅੰਦਰ ਆ ਕੇ ਬੱਚਿਆਂ ਸਾਹਮਣੇ ਸਾਨੂੰ ਜਦੋਂ ਕਿਹਾ ਜਾਂਦਾ ਤੁਹਾਡਾ ਟੀਚਰ ਦਾ ਕੈਜੂਅਲ ਐਟੀਟਿਊਡ ਹੈ, ਟੀਚਰ ਸਟੇਜ 'ਤੇ ਖੜ੍ਹ ਕੇ ਸਾਨੂੰ ਕੁਝ ਗਲਤ ਕਿਹਾ ਜਾਂਦਾ, ਉਦੋਂ ਅਸੀਂ ਆਪਣੀ ਆਵਾਜ਼ ਹੁਣ 3 ਸਾਲ ਬਾਅਦ ਮਸਾਂ ਇਕੱਠੇ ਹੋ ਕੇ ਚੁੱਕੀ ਹੈ ਅਤੇ ਉਹਨੂੰ ਵੀ ਹੁਣ ਸਨੱਬ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਅੰਦਰ ਬੁਲਾ ਕੇ ਇੰਨੇ ਕੁ ਆਰਡਰ ਬੇਤੁਕੇ ਕੱਢੇ ਜਾ ਰਹੇ ਆ ਮੈਡਮ ਵੱਲੋਂ ਕਿ ਅਸੀਂ ਕਿਸੇ ਤਰੀਕੇ ਨਾਲ ਇਹਨਾਂ ਨੂੰ, ਪਹਿਲਾਂ ਸਾਨੂੰ ਦਬਾਅ ਪਾਇਆ ਕਿ ਸਮਝੌਤਾ ਕਰੋ, ਔਰ ਹੁਣ ਸਾਡੇ 'ਤੇ ਦਬਾਅ ਹੈ ਕਿ ਜੇ ਤੁਸੀਂ ਸਮਝੌਤਾ ਨਹੀਂ ਕੀਤਾ ਤੇ ਹੁਣ ਮੈਂ ਤੁਹਾਡੀ ਨੌਕਰੀ ਨਹੀਂ ਰਹਿਣ ਦੇਣੀ।
ਕਿੰਨਾ ਕੁੱਲ ਕੁੱਲ ਕਿੰਨਾ ਸਟਾਫ ਆ ਸਰ ਉਰੇ?
ਕੁੱਲ ਇੱਥੇ ਜੀ 36 ਦਾ ਸਟਾਫ ਹੈ ਜੀ।
ਉਹਨਾਂ ਦੇ ਅੰਗੇਸਟ ਕਿੰਨੇ ਨੇ?
28।
28।
ਕੁਛ ਦਾ ਪ੍ਰੋਬੇਸ਼ਨ ਪੀਰੀਅਡ ਚੱਲ ਰਿਹਾ ਜੀ, ਉਹ ਇਸ ਕਰਕੇ ਉਹਨਾਂ ਨੇ ਬਿਆਨ ਦੇਣ ਤੋਂ ਮਨਾ ਕੀਤਾ ਕਿ ਕੱਲ੍ਹ ਨੂੰ ਮੈਡਮ ਸਾਡੀ ਕੋਈ ਨੈਗੇਟਿਵ ਰਿਪੋਰਟ ਦੇ ਦੇਣਗੇ ਤੇ ਅਸੀਂ ਕੱਚੇ ਹਾਂ, ਸਾਡੀ ਨੌਕਰੀ ਦੇ ਉੱਤੇ ਸਵਾਲ ਆ ਸਕਦਾ ਆ।
ਕੁਛ ਪ੍ਰੋਬੇਸ਼ਨ ਹੈ ਜਿਹੜੇ ਕਿ ਬਿਆਨ ਦੇਣ ਤੋਂ ਮਨਾ ਕਰਦੇ।
ਤੇ ਮਾਹੌਲ ਸਕੂਲ ਦਾ ਜੀ ਬਹੁਤ ਜ਼ਿਆਦਾ ਖਰਾਬ ਹੈਗਾ ਆ। ਤੇ ਅੱਜ ਜਦੋਂ ਮੈਡਮ ਨੂੰ ਸਵੇਰੇ ਚੁੱਕਿਆ ਤਾਂ ਮੈਂ ਹੀ ਚੁੱਕਿਆ ਸੀਗਾ, ਉਹ ਮਤਲਬ ਹੱਥਾਂ 'ਚੋਂ ਨਿਕਲ ਰਹੇ ਸੀਗੇ ਤਾਂ ਮੈਂ ਹੀ ਉਹਨਾਂ ਨੂੰ ਪਿਕ ਕਰਕੇ ਉਹ ਚੱਕ ਕੇ, ਤੇ ਜਿਸ ਤਰ੍ਹਾਂ ਉਹਨਾਂ ਦੀ ਬਾਡੀ ਕੰਬ ਰਹੀ ਸੀਗੀ, ਉਹ ਮਤਲਬ ਮੈਂ ਬਿਆਨ ਨਹੀਂ ਕਰ ਸਕਦਾ ਕਿ ਔਰ ਹਾਏ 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 ਹਾਏ, ਮਤਲਬ ਪਤਾ ਮੈਂ ਸ਼ਬਦ ਨਹੀਂ ਹੈਗੇ ਮੇਰੇ ਕੋਲ ਬਿਆਨ ਕਰਨ ਦੇ ਕਿ ਉਹ ਕਿੰਨੇ ਪੇਨ ਦੇ ਵਿੱਚ ਸੀਗੇ।
ਗਿਰ ਗਏ ਸੀ।
ਉਹਨਾਂ ਨੂੰ ਚੁੱਕਣ ਤੋਂ ਬਾਅਦ ਮੇਰੀ ਬਾਡੀ ਹਜੇ ਤੱਕ ਵੀ ਨਾਰਮਲ ਨਹੀਂ ਹੋਈ ਹੈਗੀ, ਕਿਉਂਕਿ ਅਸੀਂ ਸਾਰੇ ਇਨਸਾਨ ਹਾਂ ਕਿਤੇ ਨਾ ਕਿਤੇ ਔਰ ਸਾਨੂੰ ਸਾਰਿਆਂ ਨੂੰ ਫੀਲਿੰਗਸ ਹੈਗੀਆਂ ਨੇ, ਤੇ ਨਾਲ ਦਾ ਕੋਈ ਵੀ ਹੋਵੇ ਚਾਹੇ, ਤੇ ਜਦੋਂ ਉਹਨੂੰ ਕੋਈ ਤਕਲੀਫ ਹੁੰਦੀ ਤਾਂ ਉਹ ਸਾਰਿਆਂ ਨੂੰ ਹੁੰਦੀ ਹੈ। ਮਾਹੌਲ ਸਕੂਲ ਦਾ ਜੀ ਬਹੁਤ ਜ਼ਿਆਦਾ ਖਰਾਬ ਹੈਗਾ ਆ। ਹਰ ਇੱਕ ਟੀਚਰ ਨੂੰ ਇੰਡੀਵਿਜੂਅਲੀ ਬੁਲਾ ਕੇ ਕਦੀ ਇਹ ਵੀ ਹੁੰਦਾ ਕਿਹਾ ਜਾਂਦਾ ਕਿ ਜੀ ਤੁਸੀਂ ਦੋ ਜਣੇ ਇਕੱਠੇ ਕਿਉਂ ਆ ਗਏ, ਤੁਸੀਂ ਯੂਨਿਟੀ ਕਰਕੇ ਆਉਂਦੇ ਹੋ। ਵੀ ਦੱਸੋ ਅਸੀਂ ਇੱਥੇ ਕਿਤੇ ਇੱਕ ਦੂਜੇ ਦੇ ਦੁਸ਼ਮਣ ਹੈਗੇ ਆ ਸਾਰੇ? ਅਗਰ ਕਿਸੇ ਦੀ ਕੋਈ ਆਪਣੀ ਪ੍ਰੋਬਲਮ ਹੈ, ਨਾਲੇ ਤਾਂ ਜੇ ਮੈਡਮ ਕੋਲ ਤਿੰਨ ਟੀਚਰ ਆ ਗਏ ਤਾਂ ਤਿੰਨਾਂ ਦੀ ਪ੍ਰੋਬਲਮ ਸੋਲਵ ਕਰ ਦੇਣਾ, ਅਸੀਂ ਗਾਈਡੈਂਸ ਹੀ ਲੈਣੀ ਹੈ ਮੈਡਮ ਤੋਂ। ਬਟ ਮੈਡਮ ਦਾ ਜਿਹੜਾ ਬਿਹੇਵੀਅਰ ਹੈ ਉਹ ਇੰਨਾ, ਬੀਇੰਗ ਅ ਜੈਂਟਸ ਮੈਨੂੰ ਇਹ ਚਿੰਤਾ ਹੁੰਦੀ ਹੈ ਕਿ ਯਾਰ ਮਤਲਬ ਅਸੀਂ ਮੈਡਮ ਦੇ ਨਾਲ ਜਦੋਂ ਕੋਈ ਗੱਲਬਾਤ ਕਰ ਰਹੇ ਹਾਂ ਤਾਂ ਸਾਨੂੰ ਕਿਤੇ ਇਹ ਨਾ ਹੋਵੇ ਕਿ ਸਾਡੇ ਤੋਂ ਕੋਈ ਗਲਤ ਦੋਸ਼ ਆਰੋਪ ਹੋ ਜਾਣ ਤੇ ਸਾਨੂੰ ਨਵੀਂ ਕੋਈ ਪ੍ਰੋਬਲਮ ਸ਼ੁਰੂ ਹੋ ਜਾਏ। ਇਸ ਕਰਕੇ ਕਾਫੀ ਹੱਦ ਤੱਕ ਅਸੀਂ ਅਵੋਇਡ ਕਰਦੇ ਹਾਂ ਕਿ ਮੈਡਮ ਦੇ ਦਫ਼ਤਰ 'ਚ ਨਾ ਜਾਇਆ ਜਾਏ, ਜਾਂ ਜੇ ਜਾਇਆ ਜਾਏ ਤਾਂ ਕੋਈ ਹੋਵੇ। ਐਜ਼ ਅ ਜੈਂਟਸ ਮੇਰੀ ਇਹ ਫੀਲਿੰਗ ਹੈਗੀ ਹੈ ਜੀ। ਔਰ ਮਾਹੌਲ ਜਿੱਦਾਂ ਕਿ ਸਾਰੇ ਟੀਚਰ ਦੱਸ ਰਹੇ ਆ ਕਾਫੀ ਜ਼ਿਆਦਾ ਖਰਾਬ ਹੈ। ਅਗਰ ਕਿਸੇ ਨੂੰ ਕੋਈ ਕੋਈ CL ਲੈਂਦਾ ਹੈਗਾ, ਕੋਈ, ਮੈਂ ਦੁਬਾਰਾ ਰਿਪੀਟ ਕਰਦਾ, ਕੋਈ ਆਪਣੀ ਕੈਜੂਅਲ ਲੀਵ ਲੈਂਦਾ ਹੈਗਾ ਜਾਂ ਜੇ ਕਿਸੇ ਨੂੰ ਕੋਈ ਪ੍ਰੋਬਲਮ, ਮੈਡੀਕਲ ਡਿਮਾਂਡ ਕੀਤਾ ਜਾਂਦਾ। ਮੰਨ ਲਓ ਹੁਣ ਮੇਰੇ ਬੱਚੇ ਨੂੰ ਪ੍ਰੋਬਲਮ ਹੈ, ਠੀਕ ਹੈ ਨਾ, ਮੈਂ ਉਸ ਬੱਚੇ ਨੂੰ ਰੈਸਟ ਕਰਵਾ ਰਿਹਾ ਜਾਂ ਕਿਤੇ ਲੈ ਕੇ ਗਿਆ। ਮੇਰੇ ਬੱਚੇ ਨੂੰ ਡੇਂਗੂ ਸੀਗਾ, 35,000 ਉਹਦੇ ਸੈੱਲ ਰਹਿ ਗਏ ਸੀ। ਮੈਂ ਮੈਡਮ ਨੂੰ ਸਾਰੀ ਬੱਤੀ ਦੀ ਆਪਣੀ ਰਿਪੋਰਟ WhatsApp ਕੀਤੀ ਹੈ। ਇੰਨਾ ਵੀ ਵਿਸ਼ਵਾਸ ਮੈਡਮ ਨੂੰ ਨਹੀਂ ਹੈਗਾ ਕਿ ਇਹ 45 45 50 50 ਸਾਲ ਦੇ ਉਮਰ ਦੇ ਟੀਚਰਸ ਨੇ, ਇਹ ਕੋਈ ਬੱਚਿਆਂ ਵਾਂਗ ਝੂਠ ਥੋੜ੍ਹੀ ਬੋਲਣਗੇ। ਬਹੁਤ ਜ਼ਿਆਦਾ ਕਦੀ ਕਿਸੇ ਨੇ ਮੰਨ ਲਓ ਵਿਆਹ ਸ਼ਾਦੀ ਤੇ ਜਾਣਾ ਹੈ ਤਾਂ ਪਹਿਲਾਂ ਮੈਡਮ ਨੂੰ ਕਾਰਡ ਪੇਸ਼ ਕਰੋ, ਵਿਆਹ ਦਾ ਕਾਰਡ ਭੇਜੋ, ਪਹਿਲਾਂ ਮੈਡਮ ਨੂੰ ਦਿਖਾਓ ਕਾਰਡ, ਫਿਰ ਉਸ ਦੇ ਉੱਤੇ ਬਾਰਗੇਨਿੰਗ ਹੋਏਗੀ। ਜਿੱਦਾਂ ਕਿ ਮੇਰੇ ਨਾਲ ਹੋਇਆ, ਅਸੀਂ ਜਾਣਾ ਸੀਗਾ ਫੈਮਿਲੀ ਦੇ ਨਾਲ, 3 ਦਿਨ, ਇੱਕ ਦਿਨ ਜਾਣ ਦਾ, ਇੱਕ ਦਿਨ ਆਉਣ ਦਾ, ਇੱਕ ਦਿਨ ਵਿਆਹ ਦਾ। ਮੈਡਮ ਇਸੇ ਗੱਲ ਤੇ ਅੜ ਗਏ, ਮੈਂ ਤਾਂ ਤੁਹਾਨੂੰ 2 ਛੁੱਟੀਆਂ ਦੇਣੀਆਂ ਬਸ, ਤੀਸਰੀ ਦੇਣੀ ਹੋਈ ਨਹੀਂ ਹੈਗੀ।
ਭਾਵੁਕ ਹੋ ਰਹੇ ਹੋ ਤੁਸੀਂ ਤਾਂ।
ਭਾਵੁਕ ਦੇਖੋ ਜੀ, ਜੋ ਅੱਜ ਹਾਲਾਤ ਸੀਗੇ ਨਾ, ਉਹ ਅਸੀਂ ਉਹੀ ਬੰਦੇ, ਮਤਲਬ ਹੁਣ ਫੀਲਿੰਗਸ ਤਾਂ ਸਭ 'ਚ ਹੈਗੀਆਂ, ਇਹ ਥੋੜ੍ਹੀ ਇਕੱਲੀਆਂ ਲੇਡੀਜ਼ 'ਚ ਹੀ ਹੋਣਗੀਆਂ, ਠੀਕ ਹੈ। ਜਿਸ ਤਰ੍ਹਾਂ ਮੈਂ ਉਹਨਾਂ ਨੂੰ ਚੁੱਕਿਆ ਹੈਗਾ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ ਜੀ।
ਦੇਖੋ, ਇੱਕ ਪਰਿਵਾਰ ਹੁੰਦਾ ਜੀ। ਦੇਖੋ, ਪਰਿਵਾਰ ਭਾਵੇਂ ਅਸੀਂ ਘਰਾਂ ਦੇ ਵਿੱਚ, ਪਰਿਵਾਰ ਦੇ ਵਿੱਚ ਹੈ, ਇਹ ਵੀ ਇੱਕ ਸਾਡਾ ਪਰਿਵਾਰ ਹੈ, ਠੀਕ ਹੈ ਜੀ। ਅਸੀਂ ਆਪਸੀ ਸਹਿਯੋਗ ਦੇ ਨਾਲ ਚੱਲਣਾ ਹੁੰਦਾ। ਇੱਕ ਘਰ ਦਾ ਮੁਖੀ ਹੁੰਦਾ, ਇਹ ਸਕੂਲ ਦੇ ਮੁਖੀ ਨੇ, ਠੀਕ ਹੈ ਜੀ। ਹੁਣ ਅੱਜ ਜਦ ਸਵੇਰ ਦੀ ਗੱਲ ਕਰਦੇ ਆ, ਮੈਡਮ ਨੇ ਜਦੋਂ ਮੈਡਮ ਨੂੰ ਲੈ ਕੇ ਜਾ ਰਹੇ ਸੀ, ਠੀਕ ਹੈ, ਅਸੀਂ ਸਾਹਮਣੇ ਖੜ੍ਹੇ ਵੀ ਕੰਟਰੋਲ ਕਰ ਰਹੇ। ਮੈਡਮ ਵੱਲੋਂ ਸਾਡੇ 'ਤੇ ਹਮੇਸ਼ਾ ਹੀ ਸ਼ੱਕ ਕਰਿਆ ਜਾਂਦਾ ਵੀ ਇਹ ਅਗਰ ਦੋ ਖੜ੍ਹੇ ਹੈ ਤਾਂ ਕਿਉਂ ਖੜ੍ਹੇ ਹੈ, ਮੇਰੀ ਗੱਲ ਕਰ ਰਹੇ ਹੈ। ਅੱਜ ਵੀ ਮੈਡਮ ਨੇ ਆ ਕੇ ਮੇਰੇ 'ਤੇ ਸਿੱਧਾ ਦੋਸ਼ ਲਾਇਆ, ਜਦ ਕਿ ਉਹਨੂੰ ਸਾਬਤ ਨਹੀਂ ਕਰ ਸਕਿਆ। ਮੈਡਮ ਨੂੰ ਕਿਹਾ ਵੀ ਤੁਸੀਂ ਵੀਡੀਓ ਬਣਾ ਰਹੇ ਹੋ, ਮੈਂ ਓਪਨਲੀ ਖੋਲ੍ਹ ਕੇ ਮੈਡਮ ਨੂੰ ਫੋਨ ਦਿਖਾਇਆ। ਇੱਥੇ ਤੱਕ ਵੀ ਸਾਨੂੰ ਜ਼ਰੂਰਤ ਪੈਂਦੀ ਹੈ ਵੀ ਔਨ the spot ਜਿਹੜੀ ਸਬੂਤਾਂ ਦੀ ਗੱਲ ਕਹੀ, ਸਬੂਤ ਦੇਣੇ ਪੈਂਦੇ ਹੈ ਜੀ। ਅਗਰ ਅਸੀਂ ਸਬੂਤ ਨਹੀਂ ਦੇਵਾਂਗੇ ਤਾਂ ਇਹਨਾਂ ਕੋਲ ਹੈਗਾ, ਫਿਰ ਇਹ ਆਪਣੇ ਪੈਨ ਦੀ ਪਾਵਰ ਯੂਜ਼ ਕਰਕੇ ਨੋਟਿਸ ਕੱਢਦੇ ਆ।
ਕਿਆ ਕਹਿਣਾ ਚਾਹੁੰਦੇ ਜੀ ਤੁਸੀਂ?
ਸਰ, ਅੱਜ ਜਦ ਮੈਡਮ ਗਿਰੇ ਆ ਜਾਂ ਬਿਮਾਰ ਹੋਏ ਆ, ਮੈਂ ਸਪੈਸ਼ਲ, ਮੈਨੂੰ ਬੱਚੇ ਨੇ ਕਿਹਾ ਵੀ ਮੈਡਮ ਗਿਰ ਗਏ, ਤਾਂ ਮੈਂ ਕਲਾਸ 'ਚ ਬੱਚਿਆਂ ਨੂੰ ਕੰਮ ਦੇ ਕੇ ਗਈ ਹਾਂ ਅਤੇ ਉੱਥੇ ਜਾ ਕੇ ਆਪਾਂ 10 ਮਿੰਟ ਖੜ੍ਹੇ ਰਹੇ, ਉਹ ਤਦ ਤੱਕ ਹੋਸਪਿਟਲ ਨਹੀਂ ਜਾ ਸਕੇ ਜਦ ਤੱਕ ਮੈਡਮ ਨੇ ਆਪਣੇ ਸਪੈਸ਼ਲ ਆਪਣੇ ਬੰਦੇ ਨਹੀਂ ਬੁਲਾਏ ਹੈਗੇ ਇੱਕ ਦੋ। ਸਰ, ਜੇ ਇੰਨੇ ਦੇਰ 'ਚ ਉਹਨਾਂ ਨੂੰ ਕੁਛ ਹੋ ਜਾਂਦਾ ਫਿਰ ਕੀ ਕਰਦੇ?
ਸਰ, ਉਹ ਸਭ ਤੋਂ ਪੇਸ਼ੈਂਸ ਵਾਲਾ ਬੰਦਾ।
ਸਭ ਜੇ ਉਹ ਗਲਤ ਹੈ ਨਾ ਸਰ, ਫਿਰ ਅਸੀਂ ਸਾਰੇ ਗਲਤ ਹਾਂ।
ਅਸੀਂ ਸਾਰੇ ਰੋਂਦੇ ਨਿਕਲੇ ਹਾਂ। ਅਸੀਂ ਸਾਰੇ ਰੋਂਦੇ ਨਿਕਲਦੇ ਹਾਂ, ਅਸੀਂ ਬਹੁਤ ਰੋਏ ਹਾਂ। ਇੱਕ ਉਹ ਬੰਦਾ ਸੀਗਾ ਜਿਹਦੇ 'ਚ ਇੰਨੀ ਪੇਸ਼ੈਂਸ ਸੀਗੀ, ਮੈਂ ਉਹਨਾਂ ਨੂੰ 3 ਸਾਲ 'ਚ ਰੋਂਦੇ ਨਹੀਂ ਦੇਖਿਆ, ਤਾਂ ਬਟ ਅੱਜ ਉਸ ਬੰਦੇ ਨੂੰ ਮੈਂ ਰੋਂਦੇ ਦੇਖਿਆ।
ਸਭ ਤੋਂ ਜ਼ਿਆਦਾ ਕੰਮ ਉਹਨਾਂ ਨੇ ਕੀਤਾ ਵਾਈਸ ਸਰ ਦਾ।
ਪ੍ਰੋਬਲਮ ਕੀ ਹੋਈ ਸਰ? ਸਾਡੀਆਂ ਛੁੱਟੀਆਂ ਮੈਚ ਨਹੀਂ ਕਰਦੀਆਂ। ਕਿਉਂ ਨਹੀਂ ਕਰਦੀਆਂ? ਅਸੀਂ ਇੱਥੇ ਛੁੱਟੀ ਅਪਲਾਈ ਕਰ ਦਿੰਦੇ ਹਾਂ ਅਤੇ ਜਦੋਂ ਮੈਡਮ ਸਾਨੂੰ ਕਹਿੰਦੇ ਆ ਵੀ ਛੁੱਟੀ ਨਹੀਂ ਦਿੱਤੀ ਗਈ, ਅਸੀਂ ਸਕੂਲ ਆਣ ਕੇ ਹਾਜ਼ਰੀ ਲਗਾ ਲੈਂਦੇ ਹਾਂ। ਹਾਜ਼ਰੀ ਰਜਿਸਟਰ ਨਾਲ ਸਾਡੀਆਂ IHRMS ਦੀਆਂ ਛੁੱਟੀਆਂ ਜਿਹੜੀਆਂ ਉਹ ਮੈਚ ਨਹੀਂ ਕਰਦੀਆਂ। ਉਹ ਛੁੱਟੀਆਂ ਦਾ ਡਾਟਾ ਮੰਗਿਆ ਗਿਆ ਸੀ ਇਨਕੁਆਰੀ ਵੱਲੋਂ, ਤਾਂ ਮੈਡਮ ਨੇ ਉਹ ਡਾਟਾ ਤਿਆਰ ਕੀਤਾ, ਤਾਂ ਮੈਡਮ ਕਹਿੰਦੇ ਵੀ ਸਾਈਨ ਕਰੋ।
ਸੰਦੇਸ਼ ਮੈਮ ਨੇ।
ਹੁਣ ਗਲਤ ਦੇ ਉੱਪਰ ਸਾਈਨ ਮੈਡਮ ਕਿੱਦਾਂ ਕਰ ਦੇਣ? ਮੈਡਮ ਨੇ ਸਾਈਨ ਨਹੀਂ ਕੀਤੇ, ਇਸ ਕਰਕੇ ਉਹਨਾਂ ਨੂੰ ਅੱਜ ਬੋਲਿਆ ਗਿਆ।
ਸਾਡੇ ਨਾਲ ਪ੍ਰਿੰਸੀਪਲ ਮੈਡਮ ਵੀ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੁੰਦੇ ਹੋ, ਦੋਸ਼ ਲੱਗੇ ਜੀ?
ਸਰ, ਮੈਂ ਪ੍ਰਿੰਸੀਪਲ SOE Morinda ਆਪ ਸਭ ਦੇ ਸਾਹਮਣੇ ਦੱਸਣਾ ਚਾਹੁੰਦੀ ਹਾਂ ਕਿ ਇਹ ਸਕੂਲ ਪਿਛਲੇ 3 ਸਾਲ ਤੋਂ ਮੇਰੇ ਨਾਲ ਇਹ ਸਟਾਫ ਬਹੁਤ ਵਧੀਆ ਤਰੀਕੇ ਨਾਲ ਪੇਸ਼ ਆ ਰਿਹਾ। ਕੋਈ ਸਰ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਸੀ।
ਕੁਝ ਟੀਚਰਸ ਜਦੋਂ ਹੁਣ ਉਹਨਾਂ ਦੀ ਕਾਪੀ ਦੀ ਮੋਨੀਟਰਿੰਗ ਕੀਤੀ ਗਈ, ਕਾਪੀ ਚੈਕਿੰਗ ਹੀ ਨਹੀਂ ਹੋਈ। ਇੰਗਲਿਸ਼ ਮੀਡੀਅਮ ਦੀਆਂ ਕਾਪੀਆਂ ਜਿਹਦੇ ਵਿੱਚ ਜੇ ਮੈਂ ਫਿਰ ਉਹਦੇ ਵਿੱਚ ਕੀ ਕਰਦੀ ਹਾਂ, ਵਿਭਾਗ ਦੀਆਂ ਹਦਾਇਤਾਂ ਦਾ ਪਾਲਣ ਕਰਨ ਲਈ ਮੈਨੂੰ ਬਿਠਾਇਆ ਗਿਆ ਇੱਥੇ। ਕਾਪੀ ਚੈਕਿੰਗ ਨਹੀਂ ਹੈ। ਬੱਚਿਆਂ ਦਾ SLC without ਮੇਰੀ ਪਰਮਿਸ਼ਨ, ਮੈਂ ਬੱਚੇ ਦਾਖਲੇ ਵਧਾਉਣ ਲਈ ਮੈਨੂੰ ਸਰਕਾਰ ਨੇ ਇੱਥੇ ਬਿਠਾਇਆ ਹੋਇਆ ਅਤੇ ਉਹ ਦਾਖਲੇ SLC ਬਿਨਾਂ ਉਹਦੇ ਤੋਂ ਕੱਟ ਦਿੱਤਾ ਜਾਂਦਾ, ਮੇਰੀ ਪ੍ਰਵਾਨਗੀ ਤੋਂ ਪੋਰਟਲ ਤੋਂ ਵੀ ਹਟਾ ਦਿੱਤਾ ਜਾਂਦਾ ਬੱਚਾ ਇਹ ਵੀ। ਉੱਥੇ ਜਿੱਥੇ ਮੇਰੇ ਸਕੂਲ ਦੇ ਵਿੱਚ NCC SOE ਸਕੂਲਾਂ ਦੇ ਵਿੱਚ ਸਰਕਾਰ ਨੇ ਲਾਜ਼ਮੀ ਕੀਤੀ ਹੈ। ਮਾਨਯੋਗ ਸਿੱਖਿਆ ਮੰਤਰੀ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੀ ਇੱਥੇ 13 ਦਸੰਬਰ ਨੂੰ ਵਿਜ਼ਿਟ ਕਰਕੇ ਗਏ ਨੇ, ਪਰ ਉਸ ਦੇ ਬਾਵਜੂਦ ਵੀ ਇੱਥੇ 20 ਬੰਦੇ ਨੇ ਮੇਰੇ ਕੋਲ ਜਿਹੜੇ 45 ਸਾਲ ਤੋਂ ਘੱਟ ਏਜ ਦੇ ਨੇ, ਪਰ ਇਸ ਸਮੇਤ ਜਿਹੜੇ DP sir ਜਿਹੜੇ ਤੁਹਾਨੂੰ ਬਿਆਨ ਦੇ ਰਹੇ ਨੇ, ਇਹਦੇ ਵਿੱਚ ਇਹ ਕਹਿ ਰਹੇ ਨੇ ਕਿ ਅਸੀਂ ਫਿਟ ਐਂਡ ਫਾਈਨ ਆ, ਬਟ ਇਹਨਾਂ ਨੇ ਕਿਸੇ ਨੇ ਵੀ, ਇਹਨਾਂ ਨੇ ਮੇਰੇ 'ਤੇ ਇਹ ਇਲਜ਼ਾਮ ਲਗਾਇਆ ਕਿ ਮੈਨੂੰ ਜਬਰੀ NCC ਦਿੱਤੀ ਜਾ ਰਹੀ। 20 ਬੰਦਿਆਂ 'ਚੋਂ ਇੱਕ ਵੀ ਪਰਸਨ ਤਿਆਰ ਨਹੀਂ ਹੋਇਆ, ਇੰਨਾ ਇਕੱਠ ਕੀਤਾ ਹੋਇਆ ਇਹਨਾਂ ਨੇ ਕੰਮ ਨਾ ਕਰਨ ਦਾ।
ਇਹਨਾਂ ਦਾ ਦਾਅਵਾ ਹੈ ਵੀ 28 ਦੇ ਕਰੀਬ ਟੀਚਰ ਸਾਡੇ ਨਾਲ ਨੇ ਤੁਹਾਡੇ ਅੰਗੇਸਟ ਸੀ।
ਹਾਂਜੀ ਸਰ, ਮੈਂ ਉਹਦੇ ਬਾਰੇ ਤੁਹਾਨੂੰ ਮੈਂ ਦੱਸਦੀ ਹਾਂ, ਉਹਦੇ ਬਾਰੇ ਇਨਕੁਆਇਰੀ ਚੱਲ ਰਹੀ ਆ। ਆਹ ਜਿਹੜਾ ਅੱਜ ਦਾ ਸੀਨ ਹੈ ਸਾਰਾ ਇਨਕੁਆਇਰੀ ਨੂੰ ਪ੍ਰਭਾਵਿਤ ਕਰਨ ਲਈ ਇਹਨਾਂ ਨੇ ਮੀਡੀਆ ਬੁਲਾਇਆ, ਠੀਕ ਹੈ ਜੀ।
ਨਹੀਂ,
ਇਨਕੁਆਇਰੀ ਨੂੰ ਜਦੋਂ ਇਨਕੁਆਇਰੀ ਚੱਲ ਹੀ ਰਹੀ ਹੈ ਸਰ, ਮੇਰੀ ਬੇਨਤੀ ਹੈ
ਜਦੋਂ ਟੀਚਰ ਇੱਕ ਬੇਹੋਸ਼ ਹੋ ਜਾਂਦਾ ਜੀ, ਮੀਡੀਆ ਦਾ ਪਹੁੰਚਣਾ ਤਾਂ ਜ਼ਰੂਰੀ ਹੈ ਨਾ।
ਸਰ, ਮੇਰੀ ਗੱਲ ਸੁਣੋ, ਮੈਂ ਇੱਕ ਮਿੰਟ ਵਾਸਤੇ ਮੇਰਾ ਇਸ ਟਾਈਮ ਜੇ BP check ਕਰੋ, ਉਹਨਾਂ ਦੀ BP ਦੀ ਰਿਪੋਰਟ ਠੀਕ ਆਈ ਹੈ ਸਾਰਾ, ਠੀਕ ਹੈ। ਮੈਂ ਉੱਥੇ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਹੈ ਮੇਰੀ, ਜਿਹੜੇ ਟੀਚਰਸ ਨਾਲ ਗਏ ਨੇ ਬਹੁਤ ਸਿੰਸੀਅਰ ਔਰ ਰਿਟਾਇਰਮੈਂਟ ਅਗਰ ਇਸ ਮਹੀਨੇ ਉਹਨਾਂ ਦੀ ਰਿਟਾਇਰਮੈਂਟ, ਸਭ ਤੋਂ ਸੀਨੀਅਰ ਟੀਚਰ ਭੇਜੇ ਹੋਏ ਨੇ, ਠੀਕ ਹੈ। ਜਿਹੜੇ ਟੀਚਰਸ ਨੇ ਉਹ ਇੱਕ ਮੇਲ ਇੱਕ ਪੀਐਨ ਭੇਜਣਾ ਸੀ, ਮੈਂ ਨੋਨ ਟੀਚਿੰਗ ਭੇਜਣਾ ਸੀ, ਟੀਚਿੰਗ ਮੈਂ ਤਾਂ ਨਹੀਂ ਭੇਜੇ ਕਿਉਂਕਿ ਸਾਡੀ ਕਲਾਸਿਸ ਸਫਰ ਕਰਦੀਆਂ ਨੇ, ਠੀਕ ਹੈ। ਮੈਂ ਇੱਕ ਐਜ਼ ਅ ਬੀਇੰਗ ਮੁਖੀ ਮੈਂ ਦੇਖਣਾ ਸੀਗਾ ਕਿ ਕਲਾਸਿਸ ਦੇ ਵਿੱਚੋਂ ਖਾਲੀ ਨਾ ਹੋਣ ਕਲਾਸਿਸ, ਬੱਚਿਆਂ ਨੂੰ ਵੀ ਅਸੀਂ ਅਟੈਂਡ ਕਰਨਾ, ਅਤੇ ਉਹਦੇ ਵਿੱਚ ਇੱਕ ਨੋਨ ਟੀਚਿੰਗ, ਦੋ ਨੋਨ ਟੀਚਿੰਗ ਭੇਜੇ ਸੀ, ਇੱਕ ਲਾਇਬ੍ਰੇਰੀਅਨ ਮੈਡਮ ਭੇਜੇ ਸੀ, ਇੱਕ ਸਾਡੇ ਸੀਨੀਅਰ ਮੈਡਮ ਰਜਨੀ ਮੈਡਲਾ ਜੀ ਭੇਜੇ ਗਏ ਨੇ, ਅਤੇ ਉਹ ਉਹਨਾਂ ਦੇ ਨਾਲ ਅਸਿਸਟ ਕਰ ਰਹੇ ਸੀ ਪੂਰਾ ਸਪੋਰਟ ਕਰਕੇ। ਮੈਂ ਆਪ ਨਾਲ ਆਪਣਾ ਗਲੂਕੋਜ਼ ਵਾਲਾ ਪਾਣੀ ਦਿੱਤਾ ਹੈਗਾ, ਇੱਦਾਂ ਦੀ ਕੋਈ ਗੱਲ ਨਹੀਂ, ਕੋਈ ਉਹਨਾਂ ਨਾਲ ਬਹਿਸ ਨਹੀਂ ਹੋਈ। ਉਹ ਕੱਲ੍ਹ ਇੱਕ ਔਡਰ ਉਹਨਾਂ ਨੂੰ ਨੋਟ ਕਰਾਇਆ ਗਿਆ ਸੀ, ਉਹਨਾਂ ਨੇ ਉਹਨੂੰ ਇਨਕਾਰ ਕਰ ਦਿੱਤਾ। ਅੱਜ ਸਵੇਰੇ ਉਹਨਾਂ ਨੂੰ ਜੋ ਦੱਸਿਆ ਗਿਆ ਸੀ, ਕੱਲ੍ਹ ਉਹ ਵੀ ਨਹੀਂ ਉਹਨਾਂ ਨੇ ਨੋਟ ਕੀਤਾ, ਅੱਜ ਵੀ ਨਹੀਂ ਕੀਤਾ। ਉਸ ਦੇ ਵਿੱਚ ਫਿਰ ਉਹਨਾਂ ਨੇ ਆਹ ਵਾਲੀ ਜਦੋਂ ਦੀ ਚਲੋ ਮੰਨਿਆ ਤਬੀਅਤ ਖਰਾਬ ਹੋ ਗਈ, ਮੈਂ ਫਟਾਫਟ ਫਸਟ ਏਡ ਦੇ ਲਈ ਡਾਕਟਰ ਸਾਹਿਬ ਕੋਲ ਭੇਜ ਦਿੱਤਾ ਅਤੇ ਡਾਕਟਰ ਨਾਲ ਖੁਦ ਗੱਲ ਕੀਤੀ ਹੈ। ਡਾਕਟਰ ਮੇਰੇ ਫੋਨ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇਸ ਤੋਂ ਇਲਾਵਾ ਸਰ ਸਕੂਲ ਦੇ ਵਿੱਚ ਕਲਾਸਿਸ ਬਹੁਤ ਖਾਲੀ ਰਹਿੰਦੀਆਂ ਨੇ, ਟੀਚਰ ਸ਼ਰੇਆਮ ਮੋਬਾਈਲ ਵਰਤਦੇ ਨੇ। ਉਹ ਇੱਕ ਬੀਇੰਗ SOE principal ਮੈਨੂੰ ਤਾਂ ਦੇਖਣਾ ਪਏਗਾ ਜੀ। ਮੰਤਰੀ ਸਾਹਿਬ ਜਿੱਥੇ ਵਿਜ਼ਿਟ ਕਰਕੇ ਗਏ ਹੋਣ, ਉੱਥੇ ਮੈਨੂੰ ਇਹ ਚੀਜ਼ ਨੂੰ ਰੋਕਣ ਲਈ ਬਿਠਾਇਆ ਗਿਆ ਜਾਂ ਮੈਨੂੰ ਇਹ ਸੀਟ ਦਿੱਤੀ ਗਈ ਹੈ, ਅਤੇ ਮੈਂ ਆਪਣੀ ਸੀਟ ਦੇ ਨਾਲ ਜੇ ਨਾ ਇਨਸਾਫੀ ਕਰ ਰਹੀ ਹੋਊਂਗੀ ਫਿਰ ਜੇ ਮੈਂ ਨਹੀਂ ਇਹ ਚੀਜ਼ਾਂ ਨੂੰ ਰੋਕੂੰਗੀ, ਠੀਕ ਹੈ। ਜਦੋਂ ਇਨਕੁਆਇਰੀ ਚੱਲ ਰਹੀ ਹੈ ਤਾਂ ਇਨਕੁਆਇਰੀ ਨੂੰ ਪ੍ਰਭਾਵਿਤ ਕਰਨ ਲਈ ਇਹ ਸਟੰਟ ਕੀਤਾ ਗਿਆ ਹੈਗਾ, ਮੈਨੂੰ ਜਿੱਥੋਂ ਤੱਕ ਇਹ ਸ਼ੰਕਾ ਹੈਗੀ ਆ, ਠੀਕ ਹੈ ਜੀ।
ਸੋ ਇਸ ਸਕੂਲ ਆਫ ਐਮੀਨੈਂਸ, ਜਿੱਥੇ ਕਿ ਪਿਛਲੇ ਕੁਝ ਮਹੀਨੇ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਦੌਰਾ ਕੀਤਾ ਗਿਆ ਸੀ, ਸੋ ਇਹਨੇ ਦਿਨੇ ਜਿੱਥੇ ਸਕੂਲਾਂ ਦੀਆਂ ਐਡਮਿਸ਼ਨਾਂ ਚੱਲ ਰਹੀਆਂ ਨੇ, ਜਦੋਂ ਐਦਾਂ ਦਾ ਮਾਹੌਲ ਸਾਹਮਣੇ ਵੇਖਣ ਨੂੰ ਮਿਲੇ ਕਿ ਇੱਕ ਸਟਾਫ ਤੇ ਪ੍ਰਿੰਸੀਪਲ ਆਹਮੋ ਸਾਹਮਣੇ ਹੋਣ, ਉਹ ਸਕੂਲ ਦੇ ਵਿੱਚ ਕਿਹੜਾ ਬੱਚਾ ਆਪਣੇ ਭਵਿੱਖ ਦੇ ਲਈ ਦਾਖਲ ਹੋਣਾ ਚਾਹੇਗਾ? morinda ਤੋਂ ਕਮਲਜੀਤ ਅਰਨੌਲੀ ਦੀ ਰਿਪੋਰਟ।